ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ J N J News India। ਅੱਜ ਦੀ ਖਬਰ ਵਿੱਚ ਇੱਕ ਐਸਾ ਬਿਆਨ ਜਿਸ ਨੇ ਸਿਆਸਤ 'ਚ ਨਵੀਂ ਲਹਿਰ ਚਲਾ ਦਿੱਤੀ ਹੈ। ਨਾਗਪੁਰ 'ਚ ਹੋਈ ਇੱਕ ਕਿਤਾਬ ਰਿਲੀਜ਼ ਦੇ ਸਮੇਂ RSS ਮੁਖੀ ਮੋਹਨ ਭਾਗਵਤ ਨੇ ਜੋ ਕਿਹਾ, ਉਸਨੇ ਸਿਆਸੀ ਦਲਾਂ, ਖਾਸ ਕਰਕੇ ਭਾਜਪਾ ਵਿੱਚ ਹਲਚਲ ਮਚਾ ਦਿੱਤੀ ਹੈ। ਨਾਗਪੁਰ ਵਿੱਚ ਬੁੱਧਵਾਰ ਨੂੰ ਹੋਏ ਇੱਕ ਸਮਾਗਮ ਦੌਰਾਨ RSS ਦੇ ਮੁਖੀ ਮੋਹਨ ਭਾਗਵਤ ਨੇ ਕਿਹਾ, ਜਦ ਕਿਸੇ ਦੀ ਉਮਰ ਪਚੱਤਰ ਸਾਲ ਦੀ ਹੋ ਜਾਵੇ ਤਾਂ ਉਸ ਨੂੰ ਹੋਰਾਂ ਦੇ ਲਈ ਰਾਹ ਛੱਡ ਦੇਣਾ ਚਾਹੀਦਾ ਹੈ। ਉਹਨਾਂ ਕਿਹਾ, ਪਚੱਤਰ ਸਾਲ ਦੀ ਉਮਰ ਤੇ ਜਦੋਂ ਕਿਸੇ ਨੂੰ ਸਾਲ ਦਿੱਤਾ ਜਾਂਦਾ ਹੈ ਤਾਂ ਇਹ ਸੰਕੇਤ ਹੁੰਦਾ ਹੈ ਕਿ ਹੁਣ ਕਿਨਾਰੇ ਹੋ ਜਾਣਾ ਚਾਹੀਦਾ ਹੈ। ਉਹਨਾਂ ਨੇ ਇਸ ਬਿਆਨ ਦੇ ਵਿੱਚ ਕਿਸੇ ਦਾ ਨਾਮ ਨਹੀਂ ਲਿਆ, ਪਰ ਵਿਰੋਧੀ ਪਾਰਟੀਆਂ ਨੇ ਇਸ ਨੂੰ ਸਿੱਧਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਜੋੜ ਦਿੱਤਾ ਹੈ, ਜੋ ਸਤਾਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਪਚੱਤਰ ਸਾਲ ਦੇ ਹੋਣਗੇ। ਕਾਂਗਰਸ ਦੀ ਆਗੂ ਸ਼ਮਾ ਮੁਹੰਮਦ ਨੇ ਕਿਹਾ ਕਿ ਜਦ ਭਾਜਪਾ ਦੇ ਨੇਤਾ ਅਡਵਾਨੀ ਅਤੇ ਮੁਰਲੀ ਮਨੋਹਰ ਜੋਸ਼ੀ ਪਚੱਤਰ ਦੇ ਹੋਏ ਤਾਂ ਉਹਨਾਂ ਨੂੰ ਰਾਜਨੀਤੀ ਤੋਂ ਹਟਾ ਕੇ ਮਾਰਗਦਰਸ਼ਕ ਮੰਡਲ ਵਿੱਚ ਭੇਜ ਦਿੱਤਾ ਗਿਆ। ਹੁਣ ਸਵਾਲ ਇਹ ਹੈ ਕਿ ਮੋਦੀ ਜੀ ਵੀ ਇਹੀ ਨਿਯਮ ਆਪਣੇ ਉੱਤੇ ਲਾਗੂ ਕਰਨਗੇ? ਸ਼ਿਵ ਸੈਨਾ ਦੇ ਸੰਜੇ ਰਾਊਤ ਨੇ ਵੀ ਕਿਹਾ ਕਿ ਭਾਜਪਾ ਨੇ ਪੁਰਾਣੇ ਨੇਤਾਵਾਂ ਨੂੰ ਹਟਾਇਆ, ਹੁਣ ਦੇਖਣਾ ਹੋਵੇਗਾ ਕਿ ਮੋਦੀ ਵੀ ਕਿਨਾਰੇ ਹੁੰਦੇ ਹਨ ਜਾਂ ਨਹੀਂ। ਕਾਂਗਰਸ ਆਗੂ ਅਭਿਸ਼ੇਕ ਸਿੰਘਵੀ ਨੇ ਤੰਜ ਕੱਸਿਆ, ਪਹਿਲਾਂ ਨਿਯਮ ਬਣਾਉਂਦੇ ਹਨ, ਪਰ ਜਦ ਆਪਣੀ ਵਾਰੀ ਆਉਂਦੀ ਹੈ ਤਾਂ ਪਿੱਛੇ ਹਟ ਜਾਂਦੇ ਹਨ। ਇਸ ਵਿਚਕਾਰ ਲੋਕ ਅਮਿਤ ਸ਼ਾਹ ਦੀ ਪੁਰਾਣੀ ਗੱਲ ਨੂੰ ਵੀ ਯਾਦ ਕਰ ਰਹੇ ਹਨ। ਉਹਨਾਂ ਦੋ ਹਜ਼ਾਰ ਤੇਈ ਵਿੱਚ ਕਿਹਾ ਸੀ ਕਿ ਭਾਜਪਾ ਦੇ ਅੰਦਰ ਪਚੱਤਰ ਸਾਲ ਦੀ ਉਮਰ ਵਿੱਚ ਰਿਟਾਇਰਮੈਂਟ ਦੀ ਕੋਈ ਲੋੜ ਨਹੀਂ, ਮੋਦੀ ਦੋ ਹਜ਼ਾਰ ਉਨੱਤੀ ਤੱਕ ਪ੍ਰਧਾਨ ਮੰਤਰੀ ਰਹਿਣਗੇ। ਹੁਣ ਸਵਾਲ ਇਹ ਨਹੀਂ ਕਿ ਮੋਹਨ ਭਾਗਵਤ ਨੇ ਕੀ ਕਿਹਾ, ਸਵਾਲ ਇਹ ਹੈ ਕਿ ਇਹ ਗੱਲ ਸਿੱਧੀ ਮੋਦੀ ਜੀ ਲਈ ਸੀ। ਪਚੱਤਰ ਸਾਲ ਦੀ ਉਮਰ ਤੇ ਕੀ ਭਾਜਪਾ ਅੰਦਰ ਨਵਾਂ ਪੇਜ ਖੁੱਲ੍ਹਣ ਵਾਲਾ ਹੈ? ਤੁਸੀਂ ਕੀ ਸੋਚਦੇ ਹੋ ਕਿ ਮੋਦੀ ਜੀ ਨੂੰ ਦੋ ਹਜ਼ਾਰ ਪੱਚੀ ਤੋਂ ਬਾਅਦ ਰਾਜਨੀਤੀ 'ਚ ਰਹਿਣਾ ਚਾਹੀਦਾ ਹੈ ਜਾਂ ਨਹੀਂ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸੋ। ਅਜਿਹੀਆਂ ਹੋਰ ਵੱਡੀਆਂ ਅਤੇ ਗੰਭੀਰ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ J N J News India ਨੂੰ।